ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਇਸ ਵਿਚਾਰ ਚਰਚਾ ਵਿੱਚ। ਅੱਜ ਅਸੀਂ SriDarbarSahib, Amritsar Sahib ਤੋਂ ਆਏ ਤੀਹ ਅਗਸਤ ਦੋ ਹਜ਼ਾਰ ਪੱਚੀ ਦੇ ਹੁਕਮਨਾਮਾ ਸਾਹਿਬ ਤੇ ਗੱਲ ਕਰਾਂਗੇ।
ਹਾਂਜੀ, ਇਹ ਪਾਵਨ ਬਾਣੀ ਸ੍ਰੀ GuruGranthSahib ਜੀ ਦੇ ਅੰਗ ਪੰਜ ਸੌ ਛਿਆਨਵੇਂ ਤੋਂ ਦਰਜ ਹੈ। ਰਾਗ ਸੋਰਠ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ।
ਤੇ ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਉਹ ਸੰਸਾਰਿਕ ਰਿਸ਼ਤਿਆਂ ਦੀ ਅ, ਅਸਲੀਅਤ ਤੇ ਪਰਮਾਤਮਾ ਦੇ ਨਾਮ ਦੀ ਜਿਹੜੀ ਸਦੀਵੀ ਮਹੱਤਤਾ ਹੈ, ਉਸ ਨੂੰ ਦਰਸਾਉਂਦਾ ਹੈ।
ਬਿਲਕੁਲ, ਇੱਕ ਤਰ੍ਹਾਂ ਨਾਲ ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਸਾਡੇ ਅਸਲ ਸਹਾਰੇ ਕੌਣ ਨੇ।
ਆਓ ਫਿਰ ਇਸ ਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰੀਏ। ਸ਼ਬਦ ਦੀ ਸ਼ੁਰੂਆਤ 'ਚ ਗੁਰੂ ਸਾਹਿਬ ਕਹਿੰਦੇ ਨੇ ਕਿ ਪੁੱਤਰ, ਜਵਾਈ, ਪਿਤਾ, ਭਰਾ, ਇਹ ਸਾਰੇ ਰਿਸ਼ਤੇ ਪ੍ਰਭੂ ਦੇ ਹੁਕਮ ਨਾਲ ਇੱਕੋ ਪਲ ਵਿੱਚ ਪਰਾਏ ਹੋ ਜਾਂਦੇ ਨੇ।
ਹਾਂਜੀ,
ਇਹ ਤਾਂ ਮਤਲਬ ਕਾਫੀ ਡੂੰਘੀ ਗੱਲ ਹੈ।
ਬਹੁਤ ਡੂੰਘੀ ਗੱਲ ਹੈ ਜੀ। ਇਹ ਅਸਲ 'ਚ ਦੁਨਿਆਵੀ ਮੋਹ ਦੀ ਕਚਾਈ ਦੱਸ ਰਹੀ ਹੈ। ਜਦੋਂ ਵਾਹਿਗੁਰੂ ਦਾ ਹੁਕਮ ਆਉਂਦਾ ਹੈ, ਮਤਲਬ ਜਦੋਂ ਸਰੀਰ ਦਾ ਅੰਤ ਹੁੰਦਾ ਹੈ, ਤਾਂ ਇਹ ਸਾਰੇ ਸਰੀਰਕ ਸੰਬੰਧ ਉੱਥੇ ਹੀ ਰਹਿ ਜਾਂਦੇ ਨੇ।
ਅੱਛਾ।
ਤੇ ਜਿਹੜਾ ਮਨੁੱਖ ਆਪਣੇ ਮਨ ਪਿੱਛੇ ਤੁਰਦਾ, ਯਾਨੀ ਮਨਮੁਖ ਹੈ, ਤੇ ਨਾਮ, ਦਾਨ, ਇਸ਼ਨਾਨ, ਭਾਵ ਕਿ ਚੰਗੇ ਕਰਮ, ਸਿਮਰਨ, ਸੇਵਾ ਤੋਂ ਦੂਰ ਰਹਿੰਦਾ ਹੈ, ਉਹਦਾ ਜੀਵਨ ਤਾਂ ਫਿਰ ਐਵੇਂ ਹੀ ਚਲਾ ਗਿਆ ਨਾ, ਸਰੀਰ ਤਾਂ ਮਿੱਟੀ ਹੋ ਜਾਣਾ ਹੈ।
ਹਾਂਜੀ, ਤਾਂ ਫਿਰ ਸੱਚਾ ਮਿੱਤਰ ਕੌਣ ਹੈ? ਜੇ ਇਹ ਸਾਰੇ ਰਿਸ਼ਤੇ ਛੱਡ ਜਾਣ ਵਾਲੇ ਨੇ, ਤਾਂ ਅਸਲ ਸਹਾਰਾ, ਅਸਲ ਮਿੱਤਰ ਕੌਣ ਹੈ?
ਹਾਂਜੀ, ਇਹੀ ਮੁੱਖ ਨੁਕਤਾ ਹੈ ਇਸ ਸ਼ਬਦ ਦਾ। ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਬੜਾ ਸਪਸ਼ਟ ਕਰਦੇ ਨੇ। ਕਹਿੰਦੇ ਨੇ, ਜਿਸ ਬੰਦੇ ਦਾ ਮਨ ਗੁਰੂ ਦੇ ਉਪਦੇਸ਼ ਵਿੱਚ ਟਿਕ ਜਾਂਦਾ ਹੈ, ਪਤੀਜਾ ਜਾਂਦਾ ਹੈ, ਉਹਦੇ ਲਈ ਪਰਮਾਤਮਾ ਦਾ ਨਾਮ ਹੀ ਅਸਲ ਮਿੱਤਰ ਹੈ, ਅਸਲ ਸਖਾਈ ਯਾਨੀ ਸਾਥੀ ਹੈ।
ਹੂੰ ਅੱਛਾ ਜੀ।
ਤੇ ਇਹ ਸਮਝ ਕੌਣ ਦਿੰਦਾ ਹੈ? ਗੁਰੂ। ਗੁਰੂ ਹੀ ਸਾਨੂੰ ਇਹ ਸੋਝੀ ਬਖਸ਼ਦਾ ਹੈ।
ਇਸੇ ਸ਼ਬਦ ਵਿੱਚ ਮਨਮੁਖ ਦੇ ਲੱਛਣਾਂ ਦਾ ਵੀ ਜ਼ਿਕਰ ਹੈ, ਉਸ ਬੰਦੇ ਦਾ ਜੋ ਇਸ ਸੱਚ ਤੋਂ ਦੂਰ ਹੈ। ਉਹ ਕੀ ਹਨ?
ਹਾਂਜੀ, ਬਿਲਕੁਲ। ਗੁਰੂ ਸਾਹਿਬ ਮਨਮੁਖ ਦੀ ਪੂਰੀ ਤਸਵੀਰ ਖਿੱਚਦੇ ਨੇ। ਉਹ ਝੂਠੀ ਪ੍ਰੀਤ, ਮਤਲਬ ਦੁਨਿਆਵੀ ਮੋਹ ਮਾਇਆ 'ਚ ਫਸਿਆ ਰਹਿੰਦਾ, ਭਲੇ ਲੋਕਾਂ ਨਾਲ, ਸੰਤਾਂ ਮਹਾਪੁਰਖਾਂ ਨਾਲ ਝਗੜਾ ਕਰਦਾ ਹੈ, ਉਹਨਾਂ ਤੋਂ ਦੂਰ ਭੱਜਦਾ ਹੈ।
ਹੂੰ ਅੱਛਾ।
ਮਾਇਆ ਦੇ ਨਸ਼ੇ 'ਚ ਮਸਤ ਰਹਿੰਦਾ, ਪਰ ਨਾਮ ਨਹੀਂ ਜਪਦਾ। ਇਸ ਤਰ੍ਹਾਂ ਉਹ ਕੀ ਕਹਿੰਦੇ ਨੇ, ਆਤਮਕ ਮੌਤ ਮਰਿਆ ਹੁੰਦਾ ਹੈ। ਭਾਵੇਂ ਸਰੀਰ ਚੱਲ ਰਿਹਾ ਹੈ, ਪਰ ਅੰਦਰੋਂ ਆਤਮਾ ਮੁਰਦਾ ਹੈ।
ਇਹ ਤਾਂ ਬੜੀ ਭਿਆਨਕ ਸਥਿਤੀ ਹੈ।
ਬਹੁਤ ਜ਼ਿਆਦਾ। ਅੱਗੇ ਹੋਰ ਦੱਸਿਆ ਕਿ ਉਹ ਗੰਦੇ ਗੀਤਾਂ, ਕੱਚੀ ਬਾਣੀ, ਵਿਕਾਰਾਂ ਵਾਲੀਆਂ ਗੱਲਾਂ 'ਚ ਰੁਚੀ ਰੱਖਦਾ ਹੈ, ਪਰ ਗੁਰੂ ਦੇ ਸ਼ਬਦ ਵਿੱਚ ਉਹਦੀ ਸੁਰਤ ਨਹੀਂ ਜੁੜਦੀ।
ਹਾਂਜੀ,
ਉਹਨੂੰ ਨਾਮ ਦਾ ਰਸ ਨਹੀਂ ਆਂਦਾ, ਜੀਭ ਨੂੰ ਸਵਾਦ ਨਹੀਂ ਪਤਾ।
ਤੇ ਸਮਾਜ ਵਿੱਚ ਵੀ ਉਹਦੀ ਇੱਜ਼ਤ ਨਹੀਂ ਰਹਿੰਦੀ ਫਿਰ।
ਬਿਲਕੁਲ, ਲਿਖਿਆ ਆਪਣੀ ਪਤ ਖੋਈ। ਸਾਧ ਸੰਗਤ ਵਿੱਚ ਬੈਠ ਕੇ ਵੀ ਉਹਨੂੰ ਆਤਮਕ ਆਨੰਦ ਨਹੀਂ ਮਿਲਦਾ, ਸ਼ਾਂਤੀ ਨਹੀਂ ਮਿਲਦੀ।
ਜਦੋਂ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਅਗਿਆਨਤਾ, ਹਨੇਰੇ ਵਿੱਚ ਲੰਘ ਜਾਵੇ, ਤਾਂ ਫਿਰ ਅੰਤ ਕੀ ਹੁੰਦਾ ਹੈ ਇਸ ਦਾ?
ਗੁਰੂ ਸਾਹਿਬ ਕਹਿੰਦੇ ਨੇ, ਉਹ ਅੰਨਿਆਂ ਵਾਂਗ ਜੀਵਨ ਬਿਤਾਉਂਦਾ ਹੈ। ਉਹਨੂੰ ਪ੍ਰਭੂ ਦਾ ਦਰ, ਸੱਚਾਈ ਦਾ ਰਾਹ ਨਜ਼ਰ ਹੀ ਨਹੀਂ ਆਂਦਾ।
ਹੂੰ।
ਤੇ ਅੰਤ ਵੇਲੇ ਫਿਰ ਆਪਣੇ ਕੀਤੇ ਕਰਮਾਂ ਦਾ ਫਲ ਭੋਗਦਾ ਹੈ। ਜਮ ਦੇ ਦਰ ਤੇ ਬੱਝਾ ਦੁੱਖ ਪਾਉਂਦਾ ਹੈ, ਕੋਈ ਛੁਡਾਉਣ ਵਾਲਾ ਨਹੀਂ ਹੁੰਦਾ।
ਫਿਰ ਇਸ ਸਭ ਤੋਂ ਬਚਣ ਦਾ ਤਰੀਕਾ ਕੀ ਹੈ? ਇਸ ਭਟਕਣਾ, ਇਸ ਦੁੱਖ ਤੋਂ ਕਿਵੇਂ ਨਿਕਲਿਆ ਜਾਵੇ?
ਹਾਂਜੀ, ਅੰਤਲੀਆਂ ਤੁਕਾਂ ਵਿੱਚ ਗੁਰੂ ਸਾਹਿਬ ਆਸ ਵਰਾਉਂਦੇ ਨੇ, ਰਾਹ ਦੱਸਦੇ ਨੇ, ਪਰ ਨਾਲ ਇਹ ਵੀ ਕਹਿੰਦੇ ਨੇ ਕਿ ਸਭ ਕੁਝ ਪ੍ਰਭੂ ਦੀ ਮਿਹਰ ਨਾਲ ਹੀ ਹੋਣਾ ਹੈ। ਉਹਦੀ ਨਜ਼ਰ, ਉਹਦੀ ਕਿਰਪਾ ਦ੍ਰਿਸ਼ਟੀ ਹੋਵੇ ਤਾਂ ਹੀ ਉਸ ਨੂੰ ਦੇਖਿਆ ਸਮਝਿਆ ਜਾ ਸਕਦਾ ਹੈ।
ਹਾਂਜੀ।
ਉਹ ਐਸਾ ਹੈ ਕਿ ਬਿਆਨ ਤੋਂ ਬਾਹਰ ਹੈ।
ਅੱਛਾ।
ਪਰ ਜੇ ਉਹ ਮਿਹਰ ਕਰੇ ਤਾਂ ਗੁਰੂ ਦੇ ਸ਼ਬਦ ਰਾਹੀਂ ਕੰਨਾਂ ਨਾਲ ਉਹਦੀ ਸਿਫਤ ਸਲਾਹ ਸੁਣ ਕੇ, ਉਹਦੀ ਵਡਿਆਈ ਕਰਕੇ ਉਹ ਅੰਮ੍ਰਿਤ ਨਾਮ ਹਿਰਦੇ 'ਚ ਵਸ ਸਕਦਾ ਹੈ।
ਤੇ ਇਸ ਪ੍ਰਭੂ ਦੇ ਸਰੂਪ ਬਾਰੇ ਵੀ ਦੱਸਿਆ?
ਹਾਂਜੀ, ਦੱਸਿਆ ਹੈ। ਉਹ ਨਿਰਭਉ ਹੈ, ਕਿਸੇ ਤੋਂ ਡਰਦਾ ਨਹੀਂ। ਉਹ ਨਿਰੰਕਾਰ ਹੈ, ਉਹਦਾ ਕੋਈ ਆਕਾਰ ਨਹੀਂ। ਉਹ ਨਿਰਵੈਰ ਹੈ, ਕਿਸੇ ਨਾਲ ਦੁਸ਼ਮਣੀ ਨਹੀਂ।
ਤੇ ਉਹ ਸਭ ਵਿੱਚ ਵਸਦਾ ਹੈ।
ਬਿਲਕੁਲ, ਉਹਦੀ ਜੋਤ ਸਾਰੇ ਜੀਵਾਂ ਵਿੱਚ ਹੈ ਤੇ ਅਸਲ ਵਡਿਆਈ, ਸੱਚੀ ਇੱਜ਼ਤ ਉਸ ਦੇ ਸੱਚੇ ਨਾਮ ਨਾਲ ਜੁੜ ਕੇ ਹੀ ਮਿਲਦੀ ਹੈ। ਪਰ ਇੱਕ ਗੱਲ ਬਹੁਤ ਜ਼ਰੂਰੀ ਹੈ ਕਿ ਗੁਰੂ ਤੋਂ ਬਿਨਾਂ ਮਨ ਦੀ ਇਹ ਭਟਕਣਾ ਖਤਮ ਨਹੀਂ ਹੁੰਦੀ ਤੇ ਜਦੋਂ ਤੱਕ ਭਟਕਣਾ ਹੈ ਉਦੋਂ ਤੱਕ ਨਾਮ ਵਿੱਚ ਲੀਨਤਾ ਨਹੀਂ ਹੋ ਸਕਦੀ।
ਕੀ ਜੀ? ਸੋ ਸਾਰੀ ਗੱਲ ਦਾ ਨਿਚੋੜ ਮਤਲਬ ਸਾਰੇ ਹੀ ਨਿਕਲਿਆ ਕਿ ਦੁਨੀਆ ਦੇ ਮੋਹ ਜਿਹੜੇ ਕਿ ਨਾਸ਼ਵਾਨ ਨੇ, ਉਹਨਾਂ ਨੂੰ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆ ਕੇ ਪ੍ਰਭੂ ਦੇ ਨਾਮ ਨੂੰ, ਜਿਹੜਾ ਸਦਾ ਰਹਿਣ ਵਾਲਾ ਹੈ, ਆਪਣਾ ਅਸਲੀ ਮਿੱਤਰ ਬਣਾਉਣਾ, ਇਹੀ ਜੀਵਨ ਦਾ ਸਹੀ ਰਸਤਾ ਹੈ।
ਹਾਂਜੀ, ਬਿਲਕੁਲ ਸਹੀ ਕਿਹਾ। ਤੇ ਅੰਤ ਵਿੱਚ ਨਾ ਇੱਕ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਅਸੀਂ ਆਪਣੇ ਦਿਨ ਦੇ ਚੌਵੀ ਘੰਟਿਆਂ ਚੋਂ ਕਿੰਨਾ ਕੁ ਸਮਾਂ ਇਸ ਸੱਚੇ ਮਿੱਤਰ ਯਾਨੀ ਨਾਮ ਸਿਮਰਨ ਲਈ ਕੱਢਦੇ ਹਾਂ ਤੇ ਕਿੰਨਾ ਕੁ ਸਮਾਂ ਉਹਨਾਂ ਰਿਸ਼ਤਿਆਂ, ਉਹਨਾਂ ਚੀਜ਼ਾਂ ਪਿੱਛੇ ਭੱਜਦੇ ਹਾਂ ਜਿਨ੍ਹਾਂ ਨੇ ਆਖਰ ਨੂੰ ਸਾਥ ਨਹੀਂ ਦੇਣਾ।
ਜੀ ਜ਼ਰੂਰ।
ਇਹ ਸੋਚਣ ਵਾਲੀ ਗੱਲ ਹੈ।
ਬਹੁਤ ਵਧੀਆ ਵਿਚਾਰ ਹੈ ਜੀ। ਇਸ ਤੋਂ ਪਹਿਲਾਂ ਕਿ ਅਸੀਂ ਸਮਾਪਤੀ ਕਰੀਏ, ਅਸੀਂ ਸਾਰਿਆਂ ਲਈ ਇੱਕ ਚੰਗੇ ਅਤੇ ਬਰਕਤ ਵਾਲੇ ਦਿਨ ਦੀ ਕਾਮਨਾ ਕਰਦੇ ਹਾਂ। ਕਿਰਪਾ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਖਾਸ ਤੌਰ ਤੇ ਸਾਡੇ ਕੋਲੋਂ ਹੋਈਆਂ ਕਿਸੇ ਵੀ ਭੁੱਲਾਂ ਲਈ ਸਾਨੂੰ ਮਾਫ ਕਰਨਾ ਜੀ।
ਮੇਰੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਇੱਕ ਨਿਮਾਣੀ ਬੇਨਤੀ ਵੀ ਹੈ ਜੀ, ਜੇ ਇਹ ਸੇਵਾ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਅੱਗੇ ਸਾਂਝਾ ਜ਼ਰੂਰ ਕਰਨਾ। ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।